ਤੇ ਉੱਨੀ ਸੌ ਚੁਰਾਸੀ 'ਚ ਇਹ ਉੱਜੜ ਕੇ ਅੰਮ੍ਰਿਤਸਰ ਆਏ ਸੀ। ਫਿਰ ਇਹਨਾਂ ਨੂੰ ਸਰਕਾਰ ਵੱਲੋਂ ਸਹੂਲਤਾਂ ਨਹੀਂ ਮਿਲੀਆਂ। ਇੱਕ ਪਲਾਟ ਮਿਲਿਆ ਸੀ ਉੱਨੀ ਸੌ ਛਿਆਸੀ 'ਚ, ਅਠਾਸੀ 'ਚ ਉਹ ਵੀ ਖੋਹ ਲਿਆ ਗਿਆ ਅਧਿਕਾਰੀਆਂ ਵੱਲੋਂ।
ਪਰ ਕਿਰਾਏ ਤੇ ਪਰਿਵਾਰ ਰਹਿਣ ਡਿਆ, ਰੈੱਡ ਕਾਰਡ ਬਣਿਆ, ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ। ਉੱਥੋਂ ਵੀ ਇਹਨਾਂ ਨੂੰ ਇਹਨਾਂ ਦਾ ਮਕਾਨ ਜਿਹੜਾ ਸਰਕਾਰ ਵੱਲੋਂ ਦਿੱਤਾ, ਸਮਾਨ ਬਾਹਰ ਸੁੱਟਤਾ। ਹੁਣ ਕਿਰਾਏ ਤੇ ਰਹਿਣ ਡੇ, ਛੱਬੀ ਸੌ ਰੁਪਈਆ ਇੱਥੇ ਕਿਰਾਇਆ ਵਾ ਔਰ ਬੁਰੇ ਹਾਲਾਤ ਨੇ ਇਸ ਪਰਿਵਾਰ ਦੇ।
ਇਹੀ ਸੋਚ ਕੇ ਮੈਂ ਐਸ ਜੀ ਪੀ ਸੀ ਗਈ, ਕਿਉਂਕਿ ਐਸ ਜੀ ਪੀ ਸੀ ਜਿਹੜੀ ਹੈ ਉਹ ਸਿੱਖਾਂ ਦੀ ਸੰਸਥਾ ਹੈ, ਹੋਰ ਕੋਈ ਸੁਣੇ ਨਾ ਸੁਣੇ, ਆਪਾਂ ਤੇ ਗੁਰਦੁਆਰੇ ਜਾਵਾਂਗੇ ਨਾ। ਤੇ ਸਿੱਖੀ ਦਾ ਰਾਹ ਇਹੀ ਹੈ ਕਿ ਜਦੋਂ ਕੋਈ ਮੁਸ਼ਕਿਲ ਘੜੀ ਆਉਂਦੀ ਹੈ ਆਪਣੇ ਗੁਰੂ ਕੋਲ ਚਲ ਜਾਓ। ਗੁਰੂ ਮਹਾਰਾਜ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਤੇ ਆਪਾਂ ਪ੍ਰਧਾਨ ਸਾਹਿਬ ਜੀ ਨੂੰ, ਮੈਂ ਬੀਜੀ ਨੂੰ ਨਾਲ ਲੈ ਕੇ ਪ੍ਰਧਾਨ ਸਾਹਿਬ ਜੀ ਕੋਲ ਗਈ ਹਾਂ, ਕੱਲ੍ਹ ਗਈ ਸੀ।
ਪਰ ਗੱਲ ਬੜੀ ਦੁੱਖ ਦੀ ਹੈ ਕਿ ਅੱਜ ਮੈਂ ਇੱਕ ਚੀਜ਼ ਤੇ ਦੇਖ ਲਈ ਵੀ ਸਾਡੇ ਲੋਕ ਧਰਮ ਪਰਿਵਰਤਨ ਕਿਉਂ ਕਰਦੇ ਨੇ। ਧਰਮ ਪਰਿਵਰਤਨ ਕਰਨ ਦਾ ਕਾਰਨ ਇੱਕੋ ਇੱਕ ਆ ਕਿ ਸਾਡੇ ਲੋਕਾਂ ਦੇ ਹਾਲਾਤ ਔਰ ਉਹਨਾਂ ਦੇ ਘਰਾਂ ਦੀਆਂ ਮਜਬੂਰੀਆਂ ਜਿਹੜੀਆਂ ਵਾ, ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਜਦੋਂ ਉਹ ਆਪਣੇ ਧਰਮ ਨੂੰ ਛੱਡ ਜਾਂਦੇ ਆ।
ਤੇ ਪ੍ਰਧਾਨ ਸਾਹਿਬ ਜੀ ਨਾਲ ਆਪਾਂ ਵਾਰਤਾਲਾਪ ਕਰਨੀ ਚਾਹੀ, ਪਰ ਉਹਨਾਂ ਨੇ ਹਾਲੇ ਸਾਡੇ ਕੋਲ ਸਮ ਪੁੱਛਿਆ ਨਹੀਂ ਉਹਨਾਂ ਨੇ ਕਿ ਕੀ ਪਰਿਵਾਰ ਦੇ ਹਾਲਾਤ ਹੈ ਜਾਂ ਕੀ ਸਮੱਸਿਆ। ਉਹਨਾਂ ਨੇ ਕਿਹਾ ਕਿ ਬਸ ਇੰਨਾ ਹੀ ਪਤਾ ਸੀ ਉਹਨਾਂ ਨੂੰ ਕਿ ਚੁਰਾਸੀ ਦੀ ਗੱਲ ਕਰ ਰਹੀ ਹੈ। ਤੇ ਕਹਿੰਦੇ ਕਿ ਹੁਣ ਤੁਸੀਂ ਚਾਲੀ ਸਾਲ ਬਾਅਦ ਇਨਸਾਫ ਲੈਣ ਲਈ ਆ ਰਹੇ ਹੋ, ਆਪਣੇ ਦੋਹਤੇ ਦੋਹਤੀਆਂ ਪੋਤੇ ਪੋਤੀਆਂ ਸਾਡੇ ਕੋਲ ਆਉਂਦੇ ਨੇ, ਅਸੀਂ ਇਹ 'ਚ ਕੀ ਕਰ ਸਕਦੇ ਹਾਂ।
ਤੇ ਅੱਜ ਇਹੋ ਜਿਹੇ ਵੀ ਸਾਡੇ ਪ੍ਰਧਾਨ ਆ ਜਿਨ੍ਹਾਂ ਨੂੰ ਵੇਖ ਕੇ ਲੋਕੀ ਟਿੱਚਰਾਂ ਕਰਦੇ, ਮਸ਼ਕਰੀਆਂ ਕਰਦੇ ਤੇ ਸਾਡੇ ਜਥੇਦਾਰ ਦੀ ਗੱਲ ਉਹਨੂੰ ਹੀ ਨਹੀਂ ਕੋਈ ਮੰਨਦਾ। ਕਿਸੇ ਨੇ ਤੇ ਕੀ ਮੰਨਣੀ ਆ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਇਹਨਾਂ ਦਾ, ਪਰ ਮੇਰੇ ਵੀ ਮਨੋਂ ਹੀ ਲੈ ਗਏ। ਕਿਉਂ? ਕਿਉਂਕਿ ਜੇ ਐਸੇ ਪਰਿਵਾਰਾਂ ਦੀ ਸਾਰ ਨਹੀਂ ਲੈਣ ਗਏ, ਵਿਚਾਰੇ ਗਏ ਉੱਥੇ ਮਦਦ ਲੈਣ ਦੇ ਲਈ ਤੇ ਇਹਨਾਂ ਨਾਲ ਮਜ਼ਾਕ ਉਡਾਇਆ ਗਿਆ, ਇਹਨਾਂ ਨਾਲ ਮਸ਼ਕਰੀਆਂ ਕੀਤੀਆਂ ਗਈਆਂ ਉੱਥੇ। ਜਨਾਨੀਆਂ ਨੂੰ ਜਲੀਲ ਕਰਕੇ ਘੱਲਣਾ ਇਹ ਗੁਰੂ ਘਰਾਂ ਦੇ ਵਿੱਚ ਸ਼ੋਭਾ ਦਿੰਦਾ? ਇਹਨਾਂ ਨੇ ਉਸ ਧੀ ਧਿਆਣੀ ਨੂੰ ਕਿਸ ਹਿਸਾਬ ਦੇ ਨਾਲ ਉੱਥੇ ਬੇਇੱਜ਼ਤੀ ਕੀਤੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਮੇਰੇ ਨਾਨੀ ਜੀ ਨੇ ਬਲਬੀਰ ਕੌਰ ਜੀ। ਉੱਨੀ ਸੌ ਚੁਰਾਸੀ 'ਚ ਪਰਿਵਾਰ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਦੁੱਖ ਸਹਿੰਦਾ ਹੋਇਆ ਉੱਜੜ ਕੇ ਇੱਥੋਂ ਅੰਮ੍ਰਿਤਸਰ ਆਏ ਨੇ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਦੇ ਸਿੱਖਾਂ ਦੀ ਜਾਨ ਬਚਾਈ ਹੈ। ਸਿੱਖਾਂ ਦੀ ਜਾਨ ਬਚਾਉਂਦੇ ਬਚਾਉਂਦੇ ਇਹਨਾਂ ਤੇ ਹਮਲੇ ਹੋ ਗਏ, ਨਾਨਾ ਜੀ ਨੂੰ ਅਪਾਹਿਜ ਕਰ ਦਿੱਤਾ ਗਿਆ। ਮੇਰੇ ਨਾਨਾ ਜੀ ਹੈਂਡੀਕੈਪ ਹੋ ਗਏ ਸੀ ਦੰਗਿਆਂ ਦੇ ਵਿੱਚ ਤੇ ਬੀਜੀ ਤੇ ਵੀ ਗਰਮ ਸਲਾਖਾਂ ਲਾਈਆਂ ਗਈਆਂ, ਪਰ ਇਹਨਾਂ ਨੇ ਆਪਣੀ ਸਿੱਖੀ ਨੂੰ ਨਿਭਾਇਆ ਤੇ ਅੱਜ ਵੀ ਇਹ ਸਿੱਖ ਧਰਮ ਦੇ ਵਿੱਚ ਆਪਣੇ ਖੁਸ਼ ਹੈਗੇ ਨੇ। ਮਹਾਰਾਜ ਦੇ ਕਹੇ ਅਨੁਸਾਰ ਇਹ ਕਿਰਤ ਕਰਦੇ ਨੇ ਔਰ ਆਪਣੀ ਮਿਹਨਤ ਕਰਕੇ ਖਾ ਰਹੇ ਨੇ। ਪਰ ਅੱਜ ਇਹਨਾਂ ਦੀ ਉਮਰ ਅੱਸੀ ਸਾਲ ਹੋ ਚੁੱਕੀ ਹੈ, ਅੱਜ ਇਹਨਾਂ ਕੋਲ ਕੰਮ ਨਹੀਂ ਹੁੰਦਾ ਪਿਆ। ਤੇ ਹੁਣ ਆਪਾਂ ਬੜੀ ਉਮੀਦ ਲਗਾਉਂਦੇ ਹਾਂ ਕਿ ਐਸ ਜੀ ਪੀ ਸੀ ਕੋਲ ਗਏ ਸੀ ਆਪਾਂ ਤੇ ਸਰਕਾਰ ਵੱਲੋਂ ਵੀ ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ। ਰੈੱਡ ਕਾਰਡ ਬਣਿਆ ਸੀ ਇਹਦਾ ਇਹਨਾਂ ਦਾ ਉੱਨੀ ਸੌ ਚੁਰਾਸੀ 'ਚ, ਬਟ ਉੱਨੀ ਸੌ ਚੁਰਾਸੀ ਦੇ ਵਿੱਚ ਦੋ ਸਾਲ ਤੋਂ ਬਾਅਦ ਇਹਨਾਂ ਕੋਲ ਪਲਾਟ ਵਾਪਸ ਖਾਲੀ ਕਰਾ ਲਿਆ ਗਿਆ। ਇਹਨਾਂ ਦਾ ਸਮਾਨ ਕੱਢ ਕੇ ਸੜਕ ਤੇ ਸੁੱਟ ਦਿੱਤਾ ਗਿਆ ਕਿ ਇਹ ਪਲਾਟ ਜਿਹੜਾ ਤੁਹਾਡਾ ਕੈਂਸਲ ਹੋ ਗਿਆ ਹੈ। ਸਾਡੇ ਕੋਲ ਅਲੋਟਮੈਂਟ ਦੇ ਕਾਗਜ਼ ਵੀ ਨੇ, ਰੈੱਡ ਕਾਰਡ ਵੀ। ਅੱਜ ਪਤਾ ਲੱਗਾ ਹੈ ਕਿ ਕੈਂਸਲ ਕਰਾ ਦਿੱਤਾ ਗਿਆ, ਕਿਸੇ ਸ਼ਰਾਰਤੀ ਬੰਦੇ ਨੇ ਉਹਨੂੰ ਕੈਂਸਲ ਕਰਾਇਆ ਹੈ। ਤੇ ਬੜਾ ਹੀ ਦੁੱਖ ਹੁੰਦਾ ਹੈ ਕਿ ਚਲੋ ਅੱਜ ਤੱਕ ਤੇ ਮਿਹਨਤ ਕਰ ਲਈ ਹੈ, ਹੁਣ ਇਹਨਾਂ ਕੋਲ ਨਹੀਂ ਕੰਮ ਹੁੰਦਾ। ਲੋਕਾਂ ਦੇ ਘਰ ਦਾ ਕੰਮ ਕਰਨਾ ਨੌ ਘੰਟੇ ਬਿਨਾਂ ਕਿਸੇ ਛੁੱਟੀ ਦੇ ਪੂਰਾ ਮਹੀਨਾ ਕੋਈ ਸੌਖਾ ਕੰਮ ਥੋੜ੍ਹੀ ਨਾ ਹੈ। ਤੇ ਪਰ ਹੁਣ ਆਪਾਂ ਚਾਹੁੰਦੇ ਹਾਂ ਕਿ ਚਲੋ ਇਹਨਾਂ ਦੀ ਕੋਈ ਨਾ ਕੋਈ ਇਹਨਾਂ ਨੂੰ ਇਹਨਾਂ ਦਾ ਹੱਕ ਮਿਲ ਜੇ, ਕਿਉਂਕਿ ਉੱਨੀ ਸੌ ਚੁਰਾਸੀ 'ਚ ਜਿਹੜੇ ਦੰਗਾ ਪੀੜਤ ਸੀ ਉਹਨਾਂ ਨੂੰ।
ਹਾਂਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਕਿੱਥੇ ਰਹਿੰਦੇ?
ਹਾਊਸਿੰਗ ਬੋਰਡ ਇੱਕ ਸੌ ਤਿੰਨ ਨੰਬਰ ਰਹਿੰਦੇ ਨੇ ਅੰਮ੍ਰਿਤਸਰ ਰਣਜੀਤ ਐਵਨਿਊ 'ਚ।
ਨਾਮ?
ਤੇ ਬਲਬੀਰ ਕੌਰ ਨਾਮ ਹੈ, ਮੇਰੇ ਨਾਨੀ ਜੀ ਲੱਗਦੇ ਨੇ, ਅਸੀਂ ਵੀ ਅੰਮ੍ਰਿਤਸਰ ਹੀ ਰਹਿੰਦੇ ਹਾਂ।
ਜੀ, ਕੀ ਮਾਮਲਾ ਸਾਰਾ ਜੀ?
ਇਹ ਉੱਨੀ ਸੌ ਚੁਰਾਸੀ ਦਾ ਦੰਗਾ ਪੀੜਤ ਪਰਿਵਾਰ ਹੈ ਤੇ ਉੱਨੀ ਸੌ ਚੁਰਾਸੀ 'ਚ ਇਹ ਉੱਜੜ ਕੇ ਅੰਮ੍ਰਿਤਸਰ ਆਏ ਸੀ। ਫਿਰ ਇਹਨਾਂ ਨੂੰ ਸਰਕਾਰ ਵੱਲੋਂ ਸਹੂਲਤਾਂ ਨਹੀਂ ਮਿਲੀਆਂ। ਇੱਕ ਪਲਾਟ ਮਿਲਿਆ ਸੀ ਉੱਨੀ ਸੌ ਛਿਆਸੀ 'ਚ, ਅਠਾਸੀ 'ਚ ਉਹ ਵੀ ਖੋਹ ਲਿਆ ਗਿਆ ਅਧਿਕਾਰੀਆਂ ਵੱਲੋਂ।
ਹੂੰ।
ਫਿਰ ਉਸ ਤੋਂ ਬਾਅਦ ਕਾਫੀ ਆਪਾਂ ਧੱਕੇ ਖਾਧੇ ਆ, ਬਟ ਅੱਜ ਤੱਕ ਇਨਸਾਫ ਨਹੀਂ ਮਿਲਿਆ, ਚਾਲੀ ਸਾਲ ਹੋ ਗਏ ਨੇ।
ਜੀ।
ਫਿਰ ਹੁਣ ਆਪਾਂ ਥੋੜ੍ਹੇ ਵੱਡੇ ਹੋਏ ਹਾਂ, ਚਲੋ ਅਸੀਂ ਵੀ ਹੁਣ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਚਲੋ ਪੜ੍ਹਾਈ ਕੀਤੀ ਆ, ਪਤਾ ਲੱਗਾ ਏ। ਤੇ ਮੈਂ ਆਪਣੀ ਨਾਨੀ ਜੀ ਨੂੰ ਹੱਕ ਦਿਵਾਉਣਾ ਚਾਹੁੰਦੀ ਹਾਂ, ਕਿਉਂਕਿ ਇਹਨਾਂ ਦੇ ਹਾਲਾਤ ਜਿਹੜੇ ਉਹ ਬਹੁਤ ਹੀ ਬੁਰੇ ਨੇ।
ਹੂੰ।
ਤੇ ਇਹੀ ਸੋਚ ਕੇ ਮੈਂ ਐਸ ਜੀ ਪੀ ਸੀ ਗਈ, ਕਿਉਂਕਿ ਐਸ ਜੀ ਪੀ ਸੀ ਜਿਹੜੀ ਆ ਉਹ ਸਿੱਖਾਂ ਦੀ ਸੰਸਥਾ ਹੈ, ਹੋਰ ਕੋਈ ਸੁਣੇ ਨਾ ਸੁਣੇ, ਆਪਾਂ ਤਾਂ ਗੁਰਦੁਆਰੇ ਜਾਵਾਂਗੇ ਨਾ, ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਸਿੱਖ ਦੀ ਜੋ ਹੈ ਸਿੱਖੀ ਦੇ ਰਾਹ 'ਤੇ ਚੱਲਣਾ ਹੈ। ਤੇ ਸਿੱਖੀ ਦਾ ਰਾਹ ਇਹੀ ਹੈ ਕਿ ਜਦੋਂ ਕੋਈ ਮੁਸ਼ਕਿਲ ਘੜੀ ਆਉਂਦੀ ਹੈ ਆਪਣੇ ਗੁਰੂ ਕੋਲ ਚੱਲ ਜਾਓ। ਗੁਰੂ ਮਹਾਰਾਜ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ। ਤੇ ਆਪਾਂ ਪ੍ਰਧਾਨ ਸਾਹਿਬ ਜੀ ਨੂੰ, ਮੈਂ ਬੀਜੀ ਨੂੰ ਨਾਲ ਲੈ ਕੇ ਪ੍ਰਧਾਨ ਸਾਹਿਬ ਜੀ ਕੋਲ ਗਈ ਹਾਂ, ਕੱਲ੍ਹ ਗਈ ਸੀ। ਤੇ ਪ੍ਰਧਾਨ ਸਾਹਿਬ ਜੀ ਨਾਲ ਬੜੀ ਮੁਸ਼ਕਿਲ ਨਾਲ ਇੱਕ ਡੇਢ ਮਿੰਟ ਦੀ ਮੁਲਾਕਾਤ ਹੁੰਦੀ ਹੈ, ਬੜੀ ਰਿਕੁਐਸਟ ਕਰਕੇ।
ਕਿੰਨੇ ਵਜੇ ਗਏ ਜੀ?
ਤੇ ਆਪਾਂ ਸਵੇਰ ਦੇ ਗਏ ਸੀ ਦਸ ਵਜੇ ਤੇ ਮੁਲਾਕਾਤ ਸਾਡੀ ਚਾਰ ਚਾਰ ਵਜੇ ਦੇ ਕਰੀਬ ਹੋਈ।
ਕਿੰਨੀ ਤਰੀਕ?
ਤੇ ਫਿਰ ਆਪਾਂ ਜਦੋਂ ਗਏ ਹਾਂ ਤੇ ਪ੍ਰਧਾਨ ਸਾਹਿਬ ਜੀ ਨਾਲ ਆਪਾਂ ਵਾਰਤਾਲਾਪ ਕਰਨੀ ਚਾਹੀ, ਪਰ ਉਹਨਾਂ ਨੇ ਹਾਲੇ ਸਾਡੇ ਕੋਲ ਸਮ ਪੁੱਛਿਆ ਨਹੀਂ ਉਹਨਾਂ ਨੇ ਕਿ ਕੀ ਪਰਿਵਾਰ ਦੇ ਹਾਲਾਤ ਹੈ ਜਾਂ ਕੀ ਸਮੱਸਿਆ। ਉਹਨਾਂ ਨੇ ਕਿਹਾ ਕਿ ਬਸ ਇੰਨਾ ਹੀ ਪਤਾ ਸੀ ਉਹਨਾਂ ਨੂੰ ਕਿ ਚੁਰਾਸੀ ਦੀ ਗੱਲ ਕਰ ਰਹੀ ਹੈ। ਤੇ ਕਹਿੰਦੇ ਕਿ ਹੁਣ ਤੁਸੀਂ ਚਾਲੀ ਸਾਲ ਬਾਅਦ ਇਨਸਾਫ ਲੈਣ ਲਈ ਆ ਰਹੇ ਹੋ, ਆਪਣੇ ਦੋਹਤੇ ਦੋਹਤੀਆਂ ਪੋਤੇ ਪੋਤੀਆਂ ਸਾਡੇ ਕੋਲ ਆਉਂਦੇ ਨੇ, ਅਸੀਂ ਇਹ 'ਚ ਕੀ ਕਰ ਸਕਦੇ ਹਾਂ। ਤੇ ਉਸ ਟਾਈਮ 'ਤੇ ਬੜਾ ਮਤਲਬ ਧੱਕਾ ਲੱਗਦਾ ਹੈ ਕਿ ਇੱਕ ਉੱਨੀ ਸੌ ਚੁਰਾਸੀ ਦਾ ਪਰਿਵਾਰ ਜਿਹਨੇ ਇੰਨੀ ਮੁਸ਼ਕਲ ਨਾਲ ਸਿੱਖਾਂ ਦੀ ਜਾਨ ਬਚਾਈ। ਨਾਨਾ ਜੀ ਮੇਰੇ ਅਪਾਹਿਜ ਹੋ ਗਏ ਸੀ ਉਸ ਟਾਈਮ 'ਤੇ। ਉਦੋਂ ਤੋਂ ਬਾਅਦ ਨਾਨੀ ਦੀ ਜ਼ਿੰਦਗੀ ਜਿਹੜੀ ਆ ਹੋਰ ਔਖੀ ਹੋ ਗਈ। ਇੱਕ ਸਰਕਾਰੀ ਨੌਕਰ ਸਰਕਾਰੀ ਨੌਕਰੀ ਛੱਡ ਕੇ ਘਰਾਂ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਕੌਣ ਕਰ ਸਕਦਾ? ਇਹਨਾਂ ਦੀ ਜ਼ਿੰਦਗੀ ਤੇ ਸਵਰਗ ਤੋਂ ਨਰਕ ਹੋ ਗਈ।
ਹੂੰ।
ਤੇ ਅੱਜ ਤੱਕ ਇਹਨਾਂ ਨੇ ਹਿੰਮਤ ਕੀਤੀ ਆ, ਹੁਣ ਇਹਨਾਂ ਦੀ ਅੱਸੀ ਸਾਲ ਉਮਰ ਹੋ ਗਈ ਆ, ਹੁਣ ਨਹੀਂ ਕੰਮ ਹੁੰਦਾ ਉਹਨਾਂ ਕੋਲੋਂ।
ਪ੍ਰਧਾਨ ਸਾਹਿਬ ਨੂੰ
ਤੇ ਆਪਾਂ ਪ੍ਰਧਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਚਲੋ ਸਾਡਾ ਦੁੱਖ ਸੁਣਨ। ਉਹਨਾਂ ਨੇ ਪੰਜ ਹਜ਼ਾਰ ਦੀ ਮਦਦ ਕੀਤੀ, ਫਿਰ ਪਹਿਲੇ ਸਾਨੂੰ ਭੇਜਤਾ ਤੇ ਫਿਰ ਉਹਨਾਂ ਨੇ ਲਿਖ ਕੇ ਪੰਜ ਹਜ਼ਾਰ ਰੁਪਇਆ ਇਹਨਾਂ ਨੂੰ ਨਗਦ ਮਦਦ ਕਰਤੀ ਤੇ ਕਹਿੰਦੇ ਆਪਾਂ ਇੰਨਾ ਹੀ ਕਰ ਸਕਦੇ ਹਾਂ। ਤੇ ਐਸ ਜੀ ਪੀ ਸੀ ਤੋਂ ਬੜੀ ਉਮੀਦ ਲਾ ਕੇ ਗਈ ਸੀ ਕਿ ਚਲੋ ਇਹਨਾਂ ਦੀ ਕੋਈ ਪੈਨਸ਼ਨ ਲੱਗ ਜੇ, ਬਜ਼ੁਰਗ ਹੈਗੇ ਨੇ ਜਿੰਨਾ ਤੱਕ ਜ਼ਿੰਦਗੀ ਆ, ਚਲੋ ਇਹਨਾਂ ਦੀ ਰੋਜੀ ਰੋਟੀ ਦਾ ਤਾਂ ਚੱਲੇ, ਕਿਰਾਇਆ ਦੇਣਗੇ, ਛੱਬੀ ਸੌ ਰੁਪਇਆ ਕਿਰਾਇਆ ਦੇਣਾ ਪੈਂਦਾ ਹੈ। ਹੁਣ ਇਹਨਾਂ ਦਾ ਕੰਮ ਵੀ ਆਪਾਂ ਮਤਲਬ ਛਡਾ ਤਾ ਹੈ, ਕਿਉਂਕਿ ਕੰਮ ਹੁੰਦਾ ਹੀ ਨਹੀਂ ਆ, ਤੁਰਿਆ ਇਹਨਾਂ ਕੋਲ ਜਾਂਦਾ ਨਹੀਂ, ਕੁੱਬ ਨਿਕਲਿਆ ਹੈ। ਤੇ ਆਪਾਂ ਤੇ ਪ੍ਰਧਾਨ ਸਾਹਿਬ ਜੀ ਬੜੀ ਉਮੀਦ ਆ, ਹਾਲੇ ਵੀ ਉਮੀਦ ਆ ਕਿ ਐਸ ਜੀ ਪੀ ਸੀ ਜਿਹੜੀ ਆ ਉਹ ਸਿੱਖ ਦੀ ਸੁਣਵਾਈ ਕਰੂਗੀ। ਚਲੋ ਉਸ ਟਾਈਮ ਤੇ ਹੋ ਸਕਦਾ ਪ੍ਰਧਾਨ ਸਾਹਿਬ ਕੋਲ ਟਾਈਮ ਨਾ ਹੋਵੇ, ਪਰ ਉਮੀਦ ਹੈ ਕਿ ਉਹਨਾਂ ਤੱਕ ਵੀਡੀਓ ਪਹੁੰਚੇਗੀ ਤੇ ਉਹ ਜ਼ਰੂਰ ਮਦਦ ਕਰਨਗੇ।
ਕੀ ਜ਼ਿਆਦਾ ਪੰਜ ਹਜ਼ਾਰ ਨਾਲ ਜੀਵਨ ਭਰ ਚੱਲ ਜੇਗਾ?
ਕਿੰਨਾ ਸਮਾਂ ਕੱਢੋਗੇ?
ਹਾਂਜੀ, ਪ੍ਰਧਾਨ ਸਾਹਿਬ ਜੀ ਵੱਲੋਂ ਮਦਦ ਕੀਤੀ ਗਈ ਆ ਪੰਜ ਹਜ਼ਾਰ ਦੀ। ਚਲੋ ਆਪਾਂ ਗੁਰੂ ਰਾਮਦਾਸ ਜੀ ਦੇ ਸ਼ੁਕਰਗੁਜ਼ਾਰ ਹਾਂ, ਪਰ ਪੰਜ ਹਜ਼ਾਰ ਇੱਕ ਟਾਈਮ ਦੀ ਮਦਦ ਦੇ ਨਾਲ ਪਰਿਵਾਰ ਦਾ ਕਿੰਨਾ ਕੁ ਗੁਜ਼ਾਰਾ ਚੱਲਦਾ ਹੈ? ਅੱਜ ਕੱਲ੍ਹ ਪੰਦਰਾਂ ਵੀਹ ਹਜ਼ਾਰ ਪਰਿਵਾਰ ਦਾ ਆਮ ਖਰਚਾ ਹੈ, ਚਾਰ ਜੀਆਂ ਦੇ ਪਰਿਵਾਰ ਦਾ ਵੀ, ਚਾਹੇ ਆਪਾਂ ਜਿੰਨੀ ਮਰਜ਼ੀ ਸਰਫੇ ਨਾਲ ਵਰਤ ਲਈਏ ਫਿਰ ਵੀ ਇੰਨਾ ਖਰਚਾ ਆ ਜਾਂਦਾ ਹੈ। ਪੰਜ ਹਜ਼ਾਰ ਦੇ ਵਿੱਚ ਕੀ ਕਰ ਸਕਦਾ? ਬੇਟੇ ਦਾ ਇਲਾਜ ਚੱਲਦਾ ਹੈ, ਪੰਜੀ ਸੌ ਤਿੰਨ ਹਜ਼ਾਰ ਦੀ ਦਵਾਈ ਆ, ਖਾਣ ਪੀਣ ਨੂੰ ਵੀ ਤਾਂ ਚਾਹੀਦਾ ਹੁੰਦਾ ਨਾ
ਮਨ ਕਿੰਨਾ ਕੁ ਨਾਰਾਜ਼ ਹੋਇਆ ਤੁਹਾਡਾ?
ਜੀ। ਉਸ ਟਾਈਮ 'ਤੇ ਤਾਂ ਬੜਾ ਦੁੱਖ ਲੱਗਿਆ, ਕਿਉਂਕਿ ਸਾਰੇ ਦਿਨ ਵੇਟ ਕਰਦੇ ਸੀ, ਬੜੀ ਉਮੀਦ ਸੀ ਕਿ ਅੱਜ ਜੇ ਪ੍ਰਧਾਨ ਸਾਹਿਬ ਮਿਲ ਗਏ ਤਾਂ ਸਾਡਾ ਮੇਰੀ ਨਾਨੀ ਦਾ ਜ਼ਿੰਦਗੀ 'ਚ ਦੁੱਖ ਕੱਟੇ ਜਾਣੇ, ਇਹਨਾਂ ਦੇ ਸਿਰ ਲੁਕਾਉਣ ਨੂੰ ਜਗ੍ਹਾ ਮਿਲ ਜਾਣੀ ਆ, ਕਿਉਂਕਿ ਮੈਂ ਕਦੀ ਕਿਸੇ ਪ੍ਰਧਾਨ ਸਾਹਿਬ ਨੂੰ ਮਿਲੀ ਨਹੀਂ ਆ, ਪਰ ਮੈਨੂੰ ਪੂਰੀ ਉਮੀਦ ਸੀ। ਮੈਂ ਬਚਪਨ ਤੋਂ ਸੁਣਿਆ ਐਸ ਜੀ ਪੀ ਸੀ ਜਿਹੜੀ ਆ ਉਹ ਸਿੱਖਾਂ ਲਈ ਬਣੀ ਹੈ, ਗੁਰਦੁਆਰਿਆਂ ਦਾ ਇਹ ਪ੍ਰਬੰਧ ਕਰਦੇ ਨੇ, ਸਿੱਖਾਂ ਦੇ ਲਈ ਖੜ੍ਹ ਖੜ੍ਹਦੇ ਨੇ, ਸਿੱਖੀ ਨੂੰ ਪ੍ਰਮੋਟ ਕਰਦੇ ਨੇ।
ਉਹਨਾਂ ਦਾ
ਪਰ ਜੇ ਸਿੱਖਾਂ ਨੂੰ ਬਚਾਉਣਾ ਤਾਂ ਸਿੱਖਾਂ ਦੀਆਂ ਜਾਨਾਂ ਵੀ ਤਾਂ ਬਚਾਓ। ਜੇ ਕੋਈ ਭੁੱਖਾ ਮਰ ਗਿਆ ਸਿੱਖ, ਕਿਰਾਇਆ ਨਾ ਦਿੱਤਾ ਗਿਆ, ਸੜਕਾਂ 'ਤੇ ਆ ਗਏ, ਤਾਂ ਕੀ ਐਸ ਜੀ ਪੀ ਸੀ ਦਾ ਵਜੂਦ ਰਹਿ ਗਿਆ? ਉਹ ਵੀ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਰਹਿੰਦੇ ਹਾਂ ਆਪਾਂ। ਅਤੇ ਮੈਂ ਮੈਨੂੰ ਇਹੀ ਉਮੀਦ ਹੈ ਕਿ ਐਸ ਜੀ ਪੀ ਸੀ ਜਿਹੜੀ ਆ ਉਹ ਅੱਗੇ ਆਏਗੀ, ਕੁਛ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆ ਸਕਦੀਆਂ ਨੇ। ਮੈਂ ਭਾਅ ਜੀ ਬੜੇ ਐਨ ਜੀ ਓ ਕੋਲ ਮੈਂ ਕੰਟੈਕਟ ਕੀਤੇ ਆ, ਪਰ ਕੋਈ ਸੁਣਦਾ ਨਹੀਂ ਆ ਕੋਈ। ਚਲੋ ਤੁਸੀਂ ਆਏ ਹੋ, ਤੁਹਾਨੂੰ ਫੋਨ ਕੀਤਾ ਹੈ, ਤੁਸੀਂ ਸੁਣਿਆ, ਤੁਸੀਂ ਹਾਲਾਤ ਵੇਖ ਹੀ ਚੁੱਕੇ ਹੋ। ਅਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਅਗਰ ਕਿਸੇ ਨੇ ਮਦਦ ਕਰਨੀ ਆ, ਉਹ ਇਹਨਾਂ ਦੇ ਘਰ ਆ ਕੇ ਇੱਕ ਸੌ ਤਿੰਨ ਨੰਬਰ ਹਾਊਸਿੰਗ ਬੋਰਡ ਕਲੋਨੀ ਆ ਕੇ ਇਹਨਾਂ ਨੂੰ ਮਿਲ ਕੇ, ਹਾਲਾਤ ਜਾਣ ਕੇ ਫਿਰ ਇਹਨਾਂ ਦੀ ਮਦਦ ਕਰੋ, ਆਸੇ ਪਾਸੇ ਪੁੱਛ ਲਓ।
ਕੀ ਕੀ ਅਪੀਲ ਲਾਉਂਦੇ ਹੋ?
ਐਸ ਜੀ ਪੀ ਸੀ ਪ੍ਰਧਾਨ ਸਾਹਿਬ ਨੂੰ ਤੁਸੀਂ ਸਿੱਖਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ?
ਐਸ ਜੀ ਪੀ ਸੀ ਪ੍ਰਧਾਨ ਜੀ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਹਾਡੇ ਤੋਂ ਬਹੁਤ ਹਾਲੇ ਵੀ ਬਹੁਤ ਉਮੀਦਾਂ ਨੇ ਕਿ ਤੁਸੀਂ ਚਲੋ ਇੱਕ ਵਾਰੀ ਤੁਸੀਂ ਭੇਜ ਆਪਾਂ ਗਏ ਹਾਂ, ਚਲੋ ਤੁਹਾਡੇ ਕੋਲ ਹੋ ਸਕਦਾ ਟਾਈਮ ਨਾ ਹੋਵੇ, ਪਰ ਤੁਸੀਂ ਸਾਡੇ ਪਰਿਵਾਰ ਦੀ ਪੂਰੀ ਗੱਲ ਜ਼ਰੂਰ ਸੁਣੋ ਅਤੇ ਜਿੰਨੀ ਮਦਦ ਹੋ ਸਕਦੀ ਹੈ ਉਨੀ ਮਦਦ ਕਰੋ ਪਰਿਵਾਰ ਦੀ, ਕਿਉਂਕਿ ਇਹਨਾਂ ਦੇ ਸਿਰ ਲੁਕਾਉਣ ਨੂੰ ਜਗ੍ਹਾ ਹੋ ਜੇ ਜਾਂ ਇਹਨਾਂ ਦੀ ਪੈਨਸ਼ਨ ਲੱਗ ਜੇ ਤਾਂ ਥੋੜ੍ਹਾ ਇਹਨਾਂ ਦਾ ਗੁਜ਼ਾਰਾ ਹੋਈ ਜਾਏਗਾ।
ਆਪਣਾ ਮੋਬਾਈਲ ਨੰਬਰ।
ਹਾਂਜੀ ਹਾਂਜੀ, ਅਗਰ ਕਿਸੇ ਨੇ ਪਰਿਵਾਰ ਦੀ ਮਦਦ ਕਰਨੀ ਹੋਵੇ ਤਾਂ ਉਹ ਇੱਕ ਸੌ ਤਿੰਨ number housing board colony, Ranjit avenue, Amritsar ਆ ਕੇ ਇਹਨਾਂ ਨੂੰ ਮਿਲ ਕੇ, ਬੀਜੀ ਨੂੰ ਮਿਲ ਕੇ ਇਹਨਾਂ ਦੀ ਮਦਦ ਕਰ ਸਕਦਾ ਹੈ।
ਐਡਰੈਸ ਤੇ ਮੋਬਾਈਲ ਮੋਬਾਈਲ।
ਅਤੇ ਮੋਬਾਇਲ ਨੰਬਰ ਪਰਿਵਾਰ ਦਾ ਹੈ ਜੀ ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ, nine five Zero double one nine eight nine zero six.
ਨਾਮ ਦੱਸੋ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ।
ਜੀ, ਅੱਜ ਇਸ ਪਰਿਵਾਰ ਬਾਰੇ ਆਏ ਹੋ, ਕੀ ਹਾਲਾਤ ਨੇ ਪਰਿਵਾਰ ਦੇ, ਕਿਵੇਂ ਉੱਜੜ ਕੇ ਦਿੱਲੀ ਆਏ?
ਦੁੱਖ ਹੋਇਆ ਪਰਿਵਾਰ ਦਾ?
ਦੇਖੋ, ਮੈਂ ਪਹਿਲਾਂ ਵੀ ਇੱਥੇ ਆਇਆ ਸੀਗਾ, ਦੰਗਾ ਪੀੜਤ ਪਰਿਵਾਰ ਆ, ਦਿੱਲੀ ਤੋਂ ਉੱਜੜ ਕੇ ਆਇਆ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ, ਪਰ ਇੱਥੇ ਵੀ ਜਿਹੜਾ ਵਾ ਵਿਚਾਰੇ ਦਰਦਾਂ ਦੀਆਂ ਠੋਕਰਾਂ ਖਾਣ ਡਿਆ ਆ। ਔਰ ਜਿੰਨੇ ਜੋਗੇ ਅਸੀਂ ਹੈਗੇ ਸੀ, ਅਸੀਂ ਤੇ ਨਾਲ ਖਲੋਤੇ ਆ, ਪਰ ਕਿਰਾਏ ਤੇ ਪਰਿਵਾਰ ਰਹਿਣ ਡਿਆ, ਰੈੱਡ ਕਾਰਡ ਬਣਿਆ, ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ। ਉੱਥੋਂ ਵੀ ਇਹਨਾਂ ਨੂੰ ਇਹਨਾਂ ਦਾ ਮਕਾਨ ਜਿਹੜਾ ਸਰਕਾਰ ਵੱਲੋਂ ਦਿੱਤਾ, ਸਮਾਨ ਬਾਹਰ ਸੁੱਟਤਾ, ਹੁਣ ਕਿਰਾਏ ਤੇ ਰਹਿਣ ਡਿਆ, ਛੱਬੀ ਸੌ ਰੁਪਈਆ ਇੱਥੇ ਕਿਰਾਇਆ ਵਾ। ਔਰ ਬੁਰੇ ਹਾਲਾਤ ਨੇ ਇਸ ਪਰਿਵਾਰ ਦੇ। ਔਰ ਇਹਨਾਂ ਦਾ ਇੱਕ ਬੱਚਾ ਵਾ ਮਾਤਾ ਜੀ ਦਾ, ਉਹਦਾ ਵੀ ਦਿਲ ਦੇ ਵਿੱਚ ਛੇਕ ਆ, ਠੀਕ ਨਹੀਂ ਰਹਿੰਦਾ ਉਹ। ਤੇ ਹਾਲਾਤ ਘਰ ਦੇ ਐਸੇ ਨੇ ਕਿ ਮਾਤਾ ਦੀ ਉਮਰ ਪਚਾਸੀ ਸਾਲ ਤੋਂ ਜ਼ਿਆਦਾ ਹੋ ਗਈ ਔਰ ਪੰਦਰਾਂ ਸੌ ਰੁਪਈਆ ਕਿਰਾਏ ਤੇ ਉੱਥੇ ਆਪਣਾ ਕੰਮ ਕਰਦੇ ਨੇ, ਕਿਸੇ ਦੇ ਘਰ ਸਫਾਈ ਘਰਾਂ ਦੀ ਕਰਦੇ ਨੇ, ਤੇ ਉੱਥੇ ਜਿਹੜਾ ਪਰਿਵਾਰ ਦਾ ਗੁਜ਼ਾਰਾ ਹੁਣ ਪੰਦਰਾਂ ਸੌ ਨਾਲ ਗੁਜ਼ਾਰਾ ਹੁੰਦਾ ਮੈਨੂੰ ਦੱਸੋ। ਪਰ ਗੱਲ ਬੜੀ ਦੁੱਖ ਦੀ ਹੈ ਕਿ ਅੱਜ ਮੈਂ ਇੱਕ ਚੀਜ਼ ਤੇ ਦੇਖ ਲਈ ਵੀ ਸਾਡੇ ਲੋਕ ਧਰਮ ਪਰਿਵਰਤਨ ਕਿਉਂ ਕਰਦੇ ਨੇ। ਧਰਮ ਪਰਿਵਰਤਨ ਕਰਨ ਦਾ ਕਾਰਨ ਇੱਕੋ ਇੱਕ ਆ ਕਿ ਸਾਡੇ ਲੋਕਾਂ ਦੇ ਹਾਲਾਤ ਔਰ ਉਹਨਾਂ ਦੇ ਘਰਾਂ ਦੀਆਂ ਮਜਬੂਰੀਆਂ ਜਿਹੜੀਆਂ ਵਾ, ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਜਦੋਂ ਉਹ ਆਪਣੇ ਧਰਮ ਨੂੰ ਛੱਡ ਜਾਂਦੇ ਆ। ਔਰ ਇਹਦਾ ਸਾਰਾ ਜਿਹੜਾ ਕਾਰਨ ਆ ਉਹ ਸਾਡੀ ਐਜੀਪੀਸੀ ਸਾਰ ਨਹੀਂ ਲੈ ਰਹੀ। ਸਾਡੀ ਐਜੀਪੀਸੀ ਸਿਰਫ ਇੱਕ ਨਾਮ ਮਾਤਰ ਬਣ ਕੇ ਰਹਿ ਗਈ। ਕਿਸੇ ਵੇਲੇ ਅਕਾਲੀ ਫੂਲਾ ਸਿੰਘ ਐਸੇ ਕੌਮ ਦੇ ਜਥੇਦਾਰ ਹੁੰਦੇ ਸੀ ਜਿਨ੍ਹਾਂ ਗੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧੇ ਜਰਨੈਲਾਂ ਦਾ ਸਿਰ ਝੁਕਦਾ ਸੀ। ਤੇ ਅੱਜ ਇਹੋ ਜਿਹੇ ਵੀ ਸਾਡੇ ਪ੍ਰਧਾਨ ਆ ਜਿਨ੍ਹਾਂ ਨੂੰ ਵੇਖ ਕੇ ਲੋਕੀ ਟਿੱਚਰਾਂ ਕਰਦੇ, ਮਸ਼ਕਰੀਆਂ ਕਰਦੇ, ਤੇ ਸਾਡੇ ਜਥੇਦਾਰ ਦੀ ਗੱਲ ਉਹਨੂੰ ਹੀ ਨਹੀਂ ਕੋਈ ਮੰਨਦਾ। ਕਿਸੇ ਨੇ ਤੇ ਕੀ ਮੰਨਣੀ ਹੈ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਇਹਨਾਂ ਦਾ, ਪਰ ਮੇਰੇ ਵੀ ਮਨੋਂ ਇਹ ਲੈ ਗਏ। ਕਿਉਂ? ਕਿਉਂਕਿ ਜੇ ਐਸੇ ਪਰਿਵਾਰਾਂ ਦੀ ਸਾਰ ਨਹੀਂ ਲੈਣ ਗਏ, ਵਿਚਾਰੇ ਗਏ ਉੱਥੇ ਮਦਦ ਲੈਣ ਦੇ ਲਈ, ਤੇ ਇਹਨਾਂ ਨਾਲ ਮਜ਼ਾਕ ਉਡਾਇਆ ਗਿਆ, ਇਹਨਾਂ ਨਾਲ ਮਸ਼ਕਰੀਆਂ ਕੀਤੀਆਂ ਗਈਆਂ ਉੱਥੇ, ਤੇ ਇਹਨਾਂ ਨੂੰ ਜਲੀਲ ਕਰਕੇ ਉੱਥੋਂ ਘੱਲਿਆ ਤੇ ਇੱਕ ਪੰਜ ਹਜ਼ਾਰ ਰੁਪਈਆ ਇਹਨਾਂ ਨੂੰ ਦੇਤਾ।
ਕੀ ਕੀ ਕਿਹਾ ਗਿਆ?
ਕਿਆ ਇਹਨਾਂ ਨੂੰ ਜੋ ਕੁਛ ਗਿਆ ਮੈਂ ਕੈਮਰੇ ਗਾੜੀ ਕੀ ਦੱਸਣਾ, ਤੇ ਹੁਣ ਕੋਈ ਚੱਜ ਦਾ ਬੰਦਾ ਇਹਨਾਂ ਦੇ ਸਾਹਮਣੇ ਹੁੰਦਾ ਤੇ ਮੇਰੇ ਵਰਗੇ ਨਾਲ ਕਰਦੇ ਗੱਲ ਤਾਂ ਮੈਂ ਦੱਸਦਾ। ਜਨਾਨੀਆਂ ਨੂੰ ਜਲੀਲ ਕਰਕੇ ਘੱਲਣਾ ਇਹ ਗੁਰੂ ਘਰਾਂ ਦੇ ਵਿੱਚ ਸ਼ੋਭਾ ਦਿੰਦਾ? ਇਹਨਾਂ ਨੇ ਉਸ ਧੀ ਧਿਆਣੀ ਨੂੰ ਕਿਸ ਹਿਸਾਬ ਦੇ ਨਾਲ ਉੱਥੇ ਬੇਇੱਜ਼ਤੀ ਕੀਤੀ? ਕੀ ਗੱਲ, ਐਡਾ ਟਾਈਮ ਨਹੀਂ ਹੈਗਾ, ਵਿਹਲੇ ਤੇ ਹੈਗੇ ਇਹਨਾਂ ਨੂੰ ਤੇ ਲੋਕਾਂ ਨੇ ਘਰਾਂ 'ਚ ਬਾਤਾ। ਹੋਰ ਚਾਰ ਮਹੀਨੇ ਜਦੋਂ ਕਿਤੇ ਇਲੈਕਸ਼ਨ ਆ ਗਈ, ਇਹ ਯਾਦ ਕਰਿਆ ਕਰਨਗੇ ਇਹਨਾਂ ਨੂੰ ਲੋਕਾਂ ਨੇ, ਵੇਖਿਓ ਘੇਰ ਘੇਰ ਕੇ ਪੁੱਛਿਆ ਕਰਨੇ ਸਵਾਲ। ਕੌਮ ਅੱਜ ਜਦੋਂ ਕੋਈ ਕੌਮ ਤੇ ਬਿਪਤਾ ਪੈਂਦੀ ਆ ਨਾ, ਤੇ ਉਦੋਂ ਵੇਂਹਦੀ ਆ ਵੀ ਐਜੀਪੀਸੀ ਦੇ ਥੱਲੇ ਕਮੈਂਟ ਪੜਿਆ ਕਰੋ, ਗਾਲਾਂ ਹੀ ਨਹੀਂ ਆ ਕਿ ਇਹਨਾਂ ਨੂੰ ਪੈਂਦੀਆਂ, ਕੋਈ ਹਿਸਾਬ ਨਹੀਂ। ਆਏ ਦਿਨ ਵਿਵਾਦਿਤ ਬਿਆਨ, ਕਈ ਯੋਗਾ ਕਰਨ ਡਿਆ ਉਹਦੇ ਖਿਲਾਫ ਬਿਆਨ। ਕੀ ਯਾਰ ਐਜੀਪੀਸੀ ਦਾ ਕਿਰਦਾਰ ਆ ਰਹਿ ਗਿਆ? ਤੁਸੀਂ ਆਪਣੇ ਲੋਕਾਂ ਦੀ ਸਾਰ ਲੈਂਦੇ ਨਹੀਂ। ਹਸਪਤਾਲਾਂ ਦੇ ਵਿੱਚ ਕੁੜੀਆਂ ਮਰਨ ਡੀਆਂ, ਡਾਕਟਰ ਪੰਪੋਸ਼ ਮਰੀ ਉੱਥੇ, ਇਹ ਕਿੰਨੇ ਡਾਕਟਰ ਫਸੇ, ਇਹਨਾਂ ਨੇ ਜਾਤੀ ਚੁੱਚ ਬਹੁਤ ਉਹਦੇ ਜਾਤ ਦੇ ਖਿਲਾਫ ਸ਼ਬਦ ਬੋਲੇ, ਉਦੋਂ ਵੀ ਇਹਨਾਂ ਦਾ ਲਿਹਾਜ਼ ਕੀਤਾ, ਬਚ ਗਏ ਉਦੋਂ। ਫੇਰ ਇਹਨਾਂ ਦੇ ਇਹਨਾਂ ਦਾ ਤਲਬੀਰ ਨੁਮਾਇੰਦਾ ਜਿਹੜਾ ਇਹਨਾਂ ਦਾ, ਉਹ ਕਿੰਨੇ ਸਵਾਲ ਇਹਨਾਂ ਤੇ ਚੁੱਕਦਾ ਰਿਹਾ। ਅੱਜ ਕਿਹੋ ਜਿਹੇ ਹਾਲਾਤ ਹੋ ਗਏ ਕਿ ਅੱਜ ਇਹਨਾਂ ਦੀ ਬਦੌਲਤ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਮੈਨੂੰ ਇਹ ਨਹੀਂ ਸਮਝ ਆਈ।
ਪੁੱਤਰ ਗਏ ਪੁੱਤਰ।
ਵੀ ਐਸੇ ਹਾਲਾਤ ਪੈਦਾ ਕਿਉਂ ਕੀਤੇ ਜਾ ਰਹੇ ਨੇ ਐਸਜੀਪੀਸੀ ਦੇ ਵਿੱਚ? ਕੀ ਗੱਲ ਐਡੀ ਵੱਡੀ ਸਿੱਖਾਂ ਦੀ ਸੰਸਥਾ ਹੋਵੇ ਤੇ ਸਿੱਖ ਪਰਿਵਾਰ ਮਦਦ ਮੰਗਦੇ ਫਿਰਨ? ਅੱਜ ਕਿਤੇ ਦੇਸ਼ 'ਚ ਕਿਤੇ ਜੰਗ ਲੱਗਦੀ ਹੈ ਤੇ ਸਾਡੇ ਲੋਕ ਬਾਲਟੀਆਂ ਫੜਦੇ ਲੰਗਰ ਦੀਆਂ ਤੇ ਤਿਆਰ ਕਰਕੇ ਤੇ ਪਹਿਲਾਂ ਹੀ ਕਹਿੰਦੇ ਸ਼ੁਕਰ ਹੈ ਕਿਤੇ ਸਾਨੂੰ ਮੌਕਾ ਮਿਲਿਆ ਸੇਵਾ ਕਰਨ ਦਾ। ਉਹ ਸੇਵਾ ਕਰਨੀ ਯਾਰ, ਕੋਈ ਲਾਗੇ ਤੁਹਾਡੇ ਕੋਈ ਪਰਿਵਾਰ ਆ ਜ਼ਰੂਰਤਮੰਦ, ਉਹਨਾਂ ਦੀ ਕਰੋ ਤੇ ਆਪਣੇ ਲੋਕਾਂ ਦੀ ਮਦਦ ਕਰੋ। ਬਾਹਰ ਵਿਦੇਸ਼ਾਂ 'ਚ ਉਹਨਾਂ ਲੋਕਾਂ ਦੀ ਮਦਦ ਕਰਦੇ ਆ ਜਿਨ੍ਹਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਗੋਰਿਆਂ ਦੀ ਮਦਦ ਕਰਕੇ ਤੇ ਉਹ ਕਾਲਿਆਂ ਦੀ ਮਦਦ ਕਰਕੇ ਸਾਨੂੰ ਕੀ ਮਿਲਣਾ? ਆਪਣੇ ਦੇਸ਼ ਦੇ ਵਿੱਚ, ਆਪਣੇ ਦੇਸ਼ 'ਚ ਵੇਖੋ ਕੀ ਹੋਣ ਡਿਆ, ਆਪਣੇ ਪੰਜਾਬ 'ਚ ਵੇਖੋ ਕੀ ਹੋਣ ਡਿਆ। ਆਪਣੇ ਪੰਜਾਬ ਦੇ ਲੋਕ ਅੱਜ ਤੁਹਾਡੇ ਤੋਂ ਇਨਸਾਫ ਮੰਗਦੇ ਆ। ਆਪਣਿਆਂ ਤੇ ਹੀ ਗਿਲਾ ਕੀਤਾ ਜਾਂਦਾ, ਬਗਾਨਿਆਂ ਤੇ ਗਿਲਾ ਨਹੀਂ ਕੀਤਾ ਜਾਂਦਾ।
ਸੋਨੂੰ ਜੀ, ਬੜੀ ਆਸ ਨਾਲ ਗਏ ਸੀ, ਚੁਰਾਸੀ ਦਾ ਪਰਿਵਾਰ ਆ, ਸਿੱਖ ਪਰਿਵਾਰ ਆ, ਜੇਕਰ ਉੱਥੇ ਨਹੀਂ ਹੈਲਪ ਹੋਣੀ ਜਾਂ ਮਦਦ ਹੋਣੀ।
ਬਿਲਕੁਲ, ਜਦੋਂ ਐਸਜੀਪੀਸੀ ਜਿਹੜਾ ਘੱਲੂਘਾਰਾ ਮਨਾਉਂਦੀ ਨਾ ਦਿਵਸ, ਉੱਥੇ ਕਿੰਨਾ ਕਾਂਗਰਸ ਨੂੰ ਮਾੜਾ ਬੋਲਦੇ ਜੀ, ਉਹਨਾਂ ਇਦਾਂ ਕਰਤਾ, ਚੁਰਾਸੀ ਦੇ ਅਟੈਕ ਕਰਤੇ। ਤੇ ਜਿਹੜੇ ਬੰਦਿਆਂ ਤੇ ਵਿਚਾਰਿਆਂ ਤੇ ਅਤਿਆਚਾਰ ਹੋਏ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਪਰਿਵਾਰ ਖੋਹ ਲਏ ਆ, ਤੁਸੀਂ ਯਾਰ ਉਹਨਾਂ ਤੇ ਰਾਜਨੀਤੀ ਕਰਦੇ ਹੋ। ਜਦੋਂ ਤੁਹਾਡੇ ਕੋਲ ਆਉਂਦੇ ਤੁਸੀਂ ਕਿੰਨੀ ਕੁ ਸਾਰ ਲੈਂਦੇ ਜੇ? ਲਿਆਓ ਦੋ ਲਿਸਟ, ਕਿੰਨੇ ਕੁ ਬੰਦਿਆਂ ਨੂੰ ਤੁਸੀਂ ਨੌਕਰੀ ਦਿੱਤੀ ਐਸਜੀਪੀਸੀ 'ਚ? ਤੁਸੀਂ ਆਏ ਦਿਨ ਨਿੱਤ ਨਵਾਂ ਵਿਵਾਦ ਕਰਦੇ ਰਹਿੰਦੇ ਜੇ। ਕਿੰਨਾ ਬਜਟ ਸਰਕਾਰ ਤੋਂ ਵੱਜਾ ਬਜਟ ਆ ਤੁਹਾਡੇ ਤੇ। ਜਦੋਂ ਭਗਵੰਤ ਮਾਨ ਨੇ ਕਿਹਾ ਸੀ ਨਾ ਗੁਰਦੁਆਰੇ ਜਾਂਦੇ ਜੇ ਤੇ ਫੁੱਲ ਚੜਾਇਆ ਕਰੋ, ਪੈਸੇ ਨਾ ਚੜਾਓ, ਸੱਚ ਹੀ ਕਿਹਾ ਸੀ। ਅਸੀਂ ਉਦੋਂ ਗੁੱਸਾ ਕਰਦੇ ਹਾਂ ਵੀ ਸਾਡੇ ਧਾਰਮਿਕ ਮਸਲਿਆਂ ਦੀ ਦਖਲਅੰਦਾਜ਼ੀ ਕਰਦਾ। ਬਿਲਕੁਲ ਗਲਤ ਸੀ ਅਸੀਂ, ਉਹ ਸਹੀ ਸੀ, ਕਿਉਂਕਿ ਤੁਸੀਂ ਲੋਕ ਇਸੇ ਕਾਬਲ ਜੇ। ਜਦੋਂ ਚੜਾਵਾ ਬੰਦ ਹੋਇਆ ਨਾ ਤੇ ਤੁਹਾਡੇ ਜਿਹੜੇ ਆ ਖਰਚੇ ਫਾਲਤੂ ਦੇ ਤੁਹਾਨੂੰ ਪਤਾ ਲੱਗੂ ਜਦੋਂ ਜੇਬਾਂ ਚੋਂ ਕਰੋਗੇ। ਇਹਨਾਂ ਇੱਕ ਰੁਪਈਆ ਵੀ ਕਿਸੇ ਨੂੰ ਦੇਣ ਲੱਗਿਆ ਨਾ ਤੇ ਛੱਤੀ ਸਵਾਲ ਕਰਦੇ ਆ। ਹੁਣ ਸਵੇਰੇ ਸੁਖਬੀਰ ਬਾਦਲ ਰੈਲੀ ਕਰਦੇ ਤੇ ਇੱਥੋਂ ਲੰਗਰ ਗੁਰੂ ਘਰ ਦਾ ਵੇਖਿਓ, ਕਿਤੇ ਸੜਕਾਂ ਤੇ ਰੁਲਦਾ ਵੇਖਿਓ ਤੇ ਕਿੱਦਾਂ ਨਾਰਾਜ਼ ਹੁੰਦਾ। ਉਹੀ ਮਾਰ ਇਹਨਾਂ ਨੂੰ ਵੱਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਨਹੀਂ ਇਹ ਕਰ ਸਕੇ, ਚੁਰਾਸੀ ਪੀੜਤਾਂ ਨੂੰ ਇਨਸਾਫ ਇਹ ਨਹੀਂ ਦੇ ਸਕੇ, ਕਿਸੇ ਸਿੱਖ ਨੂੰ ਸਕੂਲ 'ਚ ਐਜੂਕੇਸ਼ਨ ਨਹੀਂ ਦੇ ਸਕੇ, ਕਿਸੇ ਨੂੰ ਐਸਜੀਪੀਸੀ ਦੇ ਹਸਪਤਾਲ ਦੇ ਵਿੱਚ ਇੱਕ ਰੁਪਏ ਦੀ ਦਵਾਈ ਨਹੀਂ ਦੇ ਸਕੇ।
ਤਰ੍ਹਾਂ ਦੇ ਪਰਿਵਾਰ ਨੂੰ
ਤੇ ਕਮ ਸੇ ਕਮ ਭਰਾਓ ਆ ਜੁੜੇ ਤੁਹਾਡੇ ਅਗਾੜੀ ਹੱਥ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਜਿਹੜਾ ਕਿਤੇ ਗਲਤ ਕਰਦਾ ਸੀ ਨਾ, ਜਿਹੜਾ ਵੀ ਮਾੜਾ ਜਿਹਾ ਵੀ ਗਲਤ ਕਰਦਾ ਸੀ, ਕਿਸੇ ਨਾਲ ਧੱਕਾ ਕਰਦਾ, ਤੇ ਉਹ ਜੇਲ੍ਹ 'ਚ ਨਹੀਂ ਤਾੜਦੇ, ਨਾ ਜੇਲ੍ਹਾਂ ਬਣੀਆਂ ਸੀ, ਦੇਸ਼ ਨਿਕਾਲਾ ਦੇ ਦਿੰਦੇ।
ਠੀਕ ਹੈ, ਸੋਹਣਾ ਲੱਗਾ।
ਤੁਹਾਡੇ ਨਾਲ ਵੀ ਇਹੋ ਹੀ ਹੋਣਾ। ਜਿੱਦਣ ਵੋਟਾਂ ਆ ਗਈਆਂ ਤੁਹਾਨੂੰ ਵੀ ਲੋਕਾਂ ਨੇ ਨਾ ਸਬਕ ਸਿਖਾਉਣਾ, ਇਹੋ ਜਿਹਾ ਦੇਸ਼ ਨਿਕਾਲਾ ਹੀ ਦੇਣਾ ਤੁਹਾਨੂੰ। ਔਰ ਉੱਥੇ ਚੰਗੇ ਲੋਕ ਆਉਣਗੇ ਤੇ ਇਹਨਾਂ ਲੋਕਾਂ ਦੀ ਸਾਰ ਲੈਣਗੇ। ਤੇ ਇਸ ਕਰਕੇ ਮੈਂ ਆਪਣੇ ਸਿੱਖ ਵੀਰਾਂ ਨੂੰ, ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਗੁਰੂ ਰਾਮਦਾਸ ਦੇ ਘਰ ਚੋਂ ਕਦੀ ਕੋਈ ਖਾਲੀ ਨਹੀਂ ਮੁੜਿਆ, ਪਰ ਪਹਿਲੀ ਵਾਰੀ ਇਹ ਪਰਿਵਾਰ ਉਥੋਂ ਖਾਲੀ ਮੁੜਿਆ। ਗੁਰੂ ਰਾਮਦਾਸ ਦੇ ਘਰ 'ਚ ਗਏ, ਪੰਜ ਹਜ਼ਾਰ ਮੈਂ ਦਸ ਹਜ਼ਾਰ ਧਾਮੀ ਸਾਹਿਬ ਨੂੰ ਦੇ ਦਿੰਦਾ, ਮਹੀਨਾ ਕੱਢ ਲੈਣਾ, ਪੰਜਾਹ ਹਜ਼ਾਰ ਦੇ ਦਿੰਦਾ, ਕੱਢ ਕੇ ਵਿਖਾਉਣਾ ਮਹੀਨਾ।
ਪੰਜ ਹਜ਼ਾਰ ਰੁਪਇਆ ਮਦਦ ਦਿੱਤੀ ਨੇ।
ਉੱਥੇ ਬੈਠੇ ਤੇ ਮਤਲਬ ਖਾ ਕੇ ਕੜਾਹ ਦਾੜੀਆਂ ਨੂੰ ਮਾਰਨ ਡੈ ਪੈਂਦੇ ਹੱਥ, ਤੇ ਇਹਨਾਂ ਨੂੰ ਸ਼ਰਮ ਨਹੀਂ ਮਾਸਾ ਵੀ ਆਉਂਦੀ ਵੀ ਪਰਿਵਾਰ ਤੁਹਾਡੇ ਕੋਲ ਇੱਕ ਦੁਖੀ ਆਇਆ ਤੇ ਤੁਹਾਡੇ ਅਗਾੜੀ ਹੱਥ ਜੋੜਨ ਡਿਆ, ਤੇ ਤੁਸੀਂ ਇਹਨਾਂ ਨਾਲ ਲੰਗਰ ਉੱਥੇ ਵੀਆਈਪੀ ਕਲਚਰ ਕਰਦੇ ਜੇ, ਆਣ ਕੇ ਇੰਨੇ ਤਮਾਸ਼ੇ ਕਰਦੇ ਜੇ, ਅੱਗੇ ਪਿੱਛੇ ਲੀਡਰਾਂ ਦੇ ਫਿਰਦੇ ਜੇ, ਤੇ ਤੁਸੀਂ ਪੰਜ ਹਜ਼ਾਰ ਦਾ ਕਿਤੇ ਹੋਟਲ ਨਹੀਂ ਚੱਜ ਦਾ ਕਮਰਾ ਮਿਲਦਾ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਤੁਸੀਂ ਮਤਲਬ ਕੀ ਜਿੱਦਣ ਸੁਖਬੀਰ ਬਾਦਲ ਆਇਆ ਉਦਣ ਕੀ ਕਿੱਡੇ ਵਧੀਆ ਸਵਾਗਤ ਅਰੇਂਜਮੈਂਟ ਕੀਤੇ ਇਹਨਾਂ ਨੇ, ਲਿਫਾਫਾ ਬੰਦ ਫੜਾ ਕੇ ਚਲ ਗਿਆ, ਕਿੰਨੇ ਮੀਡੀਆ ਨੂੰ, ਕਿੰਨੇ ਲੋਕਾਂ ਨੂੰ ਸਿਆਪੇ ਨੂੰ ਫੜ ਛੱਡਿਆ ਇਹਨਾਂ ਨੇ। ਅੱਜ ਇਹਨਾਂ ਤੇ ਤਰਸ ਆਉਂਦਾ ਮੈਨੂੰ ਵੀ ਇਹਨਾਂ ਦੇ ਹਾਲਾਤ ਵੇਖਿਓ ਕੀ ਹੋਣੇ ਆ। ਆ ਜੋ ਕੁਝ ਹੋਇਆ ਨਾ ਵਿਧਾਨ ਸਭਾ ਦੇ ਵਿੱਚ, ਤੇ ਇਹੀ ਇਹਨਾਂ ਦੇ ਹਾਲਾਤ ਹੋਣੇ। ਇਹ ਜੋ ਬੀਜਣ ਡਿਆ ਵੱਡਾ ਹੋਣਾ ਵਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਉਸ ਘਰ ਦੇ ਵਿੱਚੋਂ ਕਦੀ ਵੀ ਕੋਈ ਗਿਆ ਨਾ, ਉਹ ਪ੍ਰਮਾਤਮਾ ਵੇਖਦਾ। ਚਾਰ ਦਰਵਾਜ਼ੇ ਇਸੇ ਕਰਕੇ ਰੱਖੇ ਸੀ, ਇਹਨਾਂ ਨੂੰ ਨਹੀਂ ਸਮਝ ਆਈ, ਲੋਕਾਂ ਨੂੰ ਸਮਝ ਆ ਗਈ। ਆਸ ਲੈ ਕੇ ਗਏ, ਉਹਨਾਂ ਨਿਰਾਸ਼ ਕਰਤਾ। ਪਰਮਾਤਮਾ ਨੇ ਕਿਸੇ ਨਾ ਕਿਸੇ ਗੁਰਸਿੱਖ ਨੂੰ ਕੋਈ ਜਰੀਆ ਬਣਾ ਕੇ ਘੱਲ ਦੇਣਾ।
ਹੂੰ
ਸਿੱਖ ਕੌਮ ਜਿਉਂਦੀ ਆ, ਮਰੀ ਨਹੀਂ। ਇਹਨਾਂ ਤੇ ਨਹੀਂ ਬੈਠੇ ਅਸੀਂ। ਇਹ ਤੇ ਆਪ ਇਹਨਾਂ ਦਾ ਤੁਸੀਂ ਵੇਖਿਓ ਕਿਤੇ ਵੀ ਜਦੋਂ ਇਹ ਐਜੀਪੀਸੀ ਦੇ ਮੈਂਬਰ ਬਣੇ ਸੀ ਨਾ, ਮੈਂ ਇਹਨਾਂ ਸਾਰੇ ਚਿੱਠੇ ਕਢਾਉਣੇ ਹੁਣ ਇਹਨਾਂ ਲਈ ਮੇਰਾ ਧਿਆਨ ਬਹੁਤ ਇਹਨਾਂ ਦਾ ਲਿਹਾਜ਼ ਕੀਤਾ। ਜਦੋਂ ਕੋਈ ਬੋਲਦਾ ਸੀ ਐਜੀਪੀਸੀ ਦੇ ਖਿਲਾਫ, ਮੈਨੂੰ ਦੁੱਖ ਲੱਗਦਾ ਹੁੰਦਾ ਸੀ ਵੀ ਸਾਡੀ ਸੰਸਥਾ ਤੇ ਉਂਗਲਾਂ ਚੁੱਕਦੇ, ਪਰ ਅੱਜ ਸਾਡੇ ਲੋਕ ਕਿਉਂ ਧਰਮ ਪਰਿਵਰਤਨ ਕਰ ਰਹੇ? ਇਹਨਾਂ ਦੀਆਂ ਮਿਹਰਬਾਨੀਆਂ ਕਰਕੇ ਤੇ ਅਸੀਂ ਇਹਨਾਂ ਕਰਕੇ ਚੁੱਪ ਥੋੜੀ ਰਹਿਣਾ ਵਾ। ਇਹਨਾਂ ਜੋ ਜਿੱਥੇ ਕਰਨਾ ਕਰੀ ਜਾਣ, ਚੰਗੇ ਲੋਕ ਜਿਉਂਦੇ ਆ। ਜਿਹੜੇ ਬੰਦੀ ਸਿੰਘ ਆ ਨਾ, ਅੱਜ ਇਹਨਾਂ ਨੂੰ ਯਾਦ ਆ ਕਿ ਪਹਿਲਾਂ ਨਹੀਂ ਆਏ।
ਪਰ ਸੋਨੂੰ ਸੋਨੂੰ ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਮਾੜੇ ਸਮੇਂ 'ਚ ਦੌਰ ਆਏ ਨੇ ਪਰ ਫਿਰ ਵੀ ਸਿੱਖੀ 'ਚ ਬੜੇ ਪੱਕੇ ਨੇ।
ਉਹ ਤੇ ਗੁਰੂ ਸਾਹਿਬ ਦੀ ਕਿਰਪਾ ਵਾ, ਦਸਵੇਂ ਪਾਤਸ਼ਾਹ ਦੀ ਕਿਰਪਾ ਵਾ, ਚੜ੍ਹਦੀ ਕਲਾ ਵਾਲੇ ਨੇ।
ਹੂੰ
ਪਰ ਸਾਡੇ ਲੋਕ ਇਹਨਾਂ ਨਾਲ ਖੜੇ ਨੇ, ਸਾਡੀ ਸੰਸਥਾ ਨਹੀਂ ਖੜੀ। ਦੁੱਖ ਤੇ ਆਪਣੀ ਸੰਸਥਾ ਤੇ ਆ, ਆਪਣੇ ਘਰ ਤੇ। ਸਾਡੇ ਐਡੇ ਐਡੇ ਹਸਪੀਟਲ ਕਾਹਦੇ ਲਈ ਬਣਾਏ? ਕਿੱਡੀ ਕੁ ਗੱਲ ਸੀਗੀ, ਇਹਨਾਂ ਦੀ ਮਦਦ ਤੇ ਕਰ ਹੀ ਸਕਦੇ ਸੀ। ਐਡੇ ਐਡੇ ਸਾਡੇ ਦਾਇਰੇ ਹੋਣ ਤੇ ਆਪਾਂ ਕਿਸੇ ਦੀ ਸਾਰ ਹੀ ਨਾ ਲਈਏ, ਪੰਜ ਹਜ਼ਾਰ ਰੁਪਇਆ ਫੜਾ ਕੇ ਤੇ ਉਹਨਾਂ ਨੂੰ ਉੱਥੋਂ ਕਹੀਏ ਵੀ ਚਲੋ ਤੁਸੀਂ ਕਿੱਧਰ ਮੂੰਹ ਚੁੱਕ ਕੇ ਆ ਗਏ। ਜਿੱਥੇ ਕੋਈ ਗੱਲ ਕਰਨ ਵਾਲੀ, ਕਮ ਸੇ ਕਮ ਕਿਸੇ ਸਲੀਕੇ ਨਾਲ ਗੱਲ ਤੇ ਕਰੋ। ਤੁਸੀਂ ਉੱਥੇ ਕਿਤੇ ਨਾ, ਮੈਂ ਤੁਹਾਨੂੰ ਵਿਖਾਊਂਗਾ ਉੱਥੇ ਦੇ ਹਾਲਾਤ, ਜਦੋਂ ਕੋਈ ਲੀਡਰ ਆਉਂਦਾ ਨਾ ਤੇ ਉਹਨਾਂ ਨੂੰ ਕਿੱਦਾਂ ਕਿੱਦਾਂ ਦੇ ਵੀਆਈਪੀ ਟਰੀਟਮੈਂਟ ਦਿੱਤੇ ਜਾਂਦੇ ਆ।
ਹੂੰ
ਪਰ ਜੇ ਕੋਈ ਗਰੀਬ ਮਦਦ ਲੈਣ ਚੱਲ ਜਾਂਦਾ ਨਾ, ਇਹੋ ਹੀ ਫੋਨ ਕਿਤੇ ਸੁਖਬੀਰ ਬਾਦਲ ਨੇ ਕੀਤਾ ਹੁੰਦਾ ਤੇ ਧਾਮੀ ਸਾਹਿਬ ਨੇ ਛੱਡਣ ਆਉਣਾ ਸੀ ਬੂਹੇ ਤੱਕ ਇਹਨਾਂ ਨੂੰ। ਤੇ ਆਹ ਹਾਲਾਤ ਅੱਜ, ਕਿਉਂਕਿ ਇਹ ਹਾਲਾਤ ਬਣਾਉਣ ਵਾਲੀ ਹੀ ਸਾਡੀ ਸੰਸਥਾ ਵਾ, ਜਦੋਂ ਕਿਸੇ ਦੀ ਸਾਰ ਨਹੀਂ ਲੈਂਦੀ ਤੇ ਫਿਰ ਉਹ ਦਰ ਦਰ ਦੀਆਂ ਠੋਕਰਾਂ ਖਾਂਦੇ। ਕਿਸ ਗੱਲ ਦਾ ਐਡਾ ਬਜਟ? ਜਿਹੜੇ ਲੋਕ ਐਨ ਆਰ ਆਈ ਵੀਰ ਇਹਨਾਂ ਨੂੰ ਪੱਥਰ ਲਵਾ ਕੇ ਦਿੰਦੇ, ਇੰਨੀਆਂ ਇੰਨੀਆਂ ਸੇਵਾ ਦਿੰਦੇ, ਮੈਂ ਤੇ ਇਹਨਾਂ ਹੱਥ ਜੋੜ ਕੇ ਭਰਾਓ ਨਾ ਕਰਿਆ ਕਰੋ। ਮੈਂ ਤਾਂ ਨਹੀਂ ਮੱਥਾ ਟੇਕੂੰ ਗੁਰੂ ਘਰ ਦੇ ਵਿੱਚ ਇੱਕ ਰੁਪਈਆ ਵੀ ਹੁਣ, ਕਿਉਂਕਿ ਇਹਨਾਂ ਤੋਂ ਸਬਕ ਲੈ ਲਿਆ, ਇਹਨਾਂ ਨੇ ਖਰਚਣੇ ਆ। ਉਹ ਇੱਕ ਵੀਡੀਓ ਅੱਜ ਕੱਲ੍ਹ ਲੋਕਾਂ ਨੇ ਬਣਾਈ ਆ ਵੀ ਪ੍ਰਧਾਨ ਨੂੰ ਸਿੱਧਾ ਹੀ ਬੀਬੀ ਪੈਸੇ ਦੇ ਦਿੰਦੀ ਜਾ ਕੇ ਵੀ ਪ੍ਰਧਾਨ ਜੀ ਆ ਫੜੋ, ਮੈਂ ਨਹੀਂ ਅੰਦਰ ਮੱਥਾ ਟੇਕਣਾ। ਤੇ ਉਹ ਕਹਿੰਦੇ ਵੀ ਇਹ ਕੀ ਕਰਦੇ, ਮਰਿਆਦਾ ਨਹੀਂ। ਤੇ ਕਹਿੰਦੀ ਫਿਰ ਵੀ ਬਾਅਦ ਚੋਂ ਤੁਹਾਡੀ ਜੇਬ 'ਚ ਹੀ ਆਉਣੇ। ਤੋਂ ਗੱਲ ਅੱਜ ਸੱਚ ਹੁੰਦੇ ਆ ਵੇਖੀ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਗੁਰੂ ਦੇ ਪੈਸੇ, ਗੁਰੂ ਘਰ ਦੇ ਸੰਗਤਾਂ ਦੇ ਪੈਸੇ ਤੁਸੀਂ ਦਓ ਜਿੰਨੀ ਲੋੜ, ਉਹਨਾਂ ਨੂੰ ਪੁੱਛੋ ਵੀ ਕਿਹੜੀ ਚੀਜ਼ ਦੀ ਲੋੜ ਆ, ਘਰੋਂ ਦੇਣੇ ਇਹਨਾਂ ਨੇ, ਆਪਣੀ ਜੇਬ 'ਚੋਂ ਦੇਣੇ ਆ। ਇਹ ਜਦੋਂ ਮੈਂਬਰ ਨਹੀਂ ਸੀ ਨਾ ਹੁੰਦੇ, ਉਦੋਂ ਦੇ ਇਹਨਾਂ ਦੇ ਹਾਲਾਤ ਕਢਾ ਕੇ ਵੇਖਿਓ, ਇਹਨਾਂ ਦੀਆਂ ਡਿਟੇਲਾਂ ਕਢਾਇਓ ਵੀ ਇਹਨਾਂ ਕੋਲ ਕੀ ਹੁੰਦਾ ਸੀ ਤੇ ਅੱਜ ਕੀ ਕੁਝ ਬਣ ਗਿਆ ਗੁਰੂ ਘਰਾਂ ਤੋਂ। ਤੇ ਇਹਨਾਂ ਨੂੰ ਲੱਖ, ਦੋ ਲੱਖ, ਪੰਜ ਲੱਖ ਦੇ ਦਿੰਦੇ ਤੇ ਉਹਦੇ ਨਾਲ ਘਾਟਾ ਪੈ ਜਾਣਾ ਸੀ। ਇਸ ਕਰਕੇ ਚਲੋ ਪ੍ਰਮਾਤਮਾ ਵੇਖ ਰਿਹਾ ਵਾ।
ਕੀ ਅਪੀਲ ਲਾਉਂਦੇ ਇਸ ਪਰਿਵਾਰ ਵਾਸਤੇ?
ਅਪੀਲ ਕਰਦੇ ਹੋ ਸਿੱਖਾਂ ਨੂੰ?
ਮੈਂ ਆਪਣੀ ਸਿੱਖ ਕੌਮ ਨੂੰ ਬੇਨਤੀ ਕਰੂੰ, ਦਸਵੇਂ ਪਾਤਸ਼ਾਹ ਦੇ ਮੰਨਣ ਵਾਲੇ ਚੜ੍ਹਦੀ ਕਲਾ ਵਾਲੇ ਸਿੰਘਾਂ ਨੂੰ ਬੇਨਤੀ ਕਰੂੰ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਸੰਗਤਾਂ ਨੂੰ ਬੇਨਤੀ ਕਰੂੰ ਵੀ ਭਰਾਓ ਅਰਦਾਸ ਚਾਹੁੰਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ 'ਚ ਸਾਡਾ ਭਲਾ ਵਾ। ਆਪਾਂ ਜਿੰਨੇ ਜੋਗੇ ਹੈਗੇ ਆ ਇੱਥੇ ਆ ਕੇ ਇਸ ਪਰਿਵਾਰ ਦੀ ਮਦਦ ਕਰੀਏ ਤੇ ਕਿਸੇ ਦੇ ਜ਼ਰੀਏ ਤੇ ਆਪਾਂ ਕੋਈ ਲੋੜ ਨਹੀਂ, ਤੁਸੀਂ ਆਪ ਆਓ, ਜਿੰਨੇ ਜੋਗੇ ਹੈਗੇ ਜੇ ਆਪ ਆਣ ਕੇ ਇਸ ਪਰਿਵਾਰ ਦੀ ਮਦਦ ਕਰ ਜੋ। ਇੱਥੋਂ ਦੇ ਹਾਲਾਤ ਮੈਂ ਤੇ ਵੇਖ ਲਏ, ਤੁਸੀਂ ਵੀ ਦੇਖ ਕੇ ਜਾਓ। ਮੀਡੀਆ ਦਾ ਧੰਨਵਾਦ ਜਿਹੜੇ ਇਹਨਾਂ ਤੱਕ ਪਹੁੰਚੇ। ਪਰਮਾਤਮਾ ਤੁਹਾਡੇ ਤੇ ਵੀ ਚੜ੍ਹਦੀ ਕਲਾ ਕਰੇ, ਕਿਉਂਕਿ ਉਹ ਅਕਾਲ ਪੁਰਖ ਦੇ ਘਰ ਕਿਸੇ ਦੁਖੀ ਦੀ ਤੁਸੀਂ ਖਬਰ ਚਲਾਈ, ਕੋਈ ਮਦਦ ਕਰੂ ਤੇ ਤੁਹਾਨੂੰ ਵੀ ਅਸੀਸਾਂ ਮਿਲਦੀਆਂ ਵਾ।
ਧੰਨਵਾਦ।
ਧੰਨਵਾਦ ਭਾਜੀ।